ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਜੀ ਉਹਨਾਂ ਨੂੰ ਅੰਮ੍ਰਿਤਸਰ ਸ਼ਹਿਰ ਵੀ ਲਾਗੇ ਹੀ ਆ ਤੇ ਤਰਨਤਾਰਨ ਸ਼ਹਿਰ ਵੀ ਜਿਹੜਾ ਬਿਲਕੁਲ ਲਾਗੇ ਹੀ ਆ। ਪ੍ਰਭ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਪਸ਼ੂ ਵਿਖਾਉਣੇ ਆ, 6 ਤੁਹਾਨੂੰ ਗਾਵਾਂ ਦਿਖਾਉਣੀਆਂ ਤੇ ਇੱਕ ਤੁਹਾਨੂੰ ਝੋਟੀ ਵੀ ਤੁਹਾਨੂੰ ਦਿਖਾਉਣੀ ਆ। ਤਾਜੀ ਸੂਈ ਝੋਟੀ ਆ, ਆਹ ਬੱਚਾ ਜਿਹੜਾ ਇਹਦੇ ਮਗਰ। ਵੀਡੀਓ ਪੂਰੀ ਜ਼ਰੂਰ ਵੇਖਿਓ। ਅੱਜ ਬਿਲਕੁਲ ਹੌਲੇ ਹੌਲੇ ਛੋਟੇ ਛੋਟੇ ਭਾਅ ਜਿਹੜੇ ਤੁਹਾਨੂੰ ਦਿਖਾਉਣੇ ਆ, ਨੋਰਮਲ ਨੋਰਮਲ ਰੇਟ ਹੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ ਚਾਹੀਦਾ ਜੀ। ਵਿਕੀ ਜਾਂਦਾ ਮਾਲ ਨਾਲੋਂ ਨਾਲ ਫਿਰ?
ਹਾਂਜੀ, ਬੜਾ ਕਿਰਪਾ ਗੁਰੂ ਰਾਮਦਾਸ ਦੀ, ਬੇਅੰਤ ਕਿਰਪਾ ਜੀ।
ਠੀਕ ਹੈ। ਤੇ ਅੱਜ ਵੀ ਭਾਅ ਛੋਟੇ ਛੋਟੇ ਹੀ?
ਹਾਂਜੀ ਹਾਂਜੀ, ਸਾਰੇ ਰੇਟ ਰੱਖਾਂਗੇ ਅੱਜ ਆਪਾਂ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਜਾਵਾਂਗੇ ਆਪਾਂ।
ਅੱਛਾ ਠੀਕ ਹੈ। ਤੇ ਅੱਜ ਝੋਟੀ ਵੀ ਲੈਂਦੀ ਇੱਕ।
ਹਾਂਜੀ, ਝੋਟੀ ਲੈਂਦੀ ਅੱਜ ਭਾਜੀ।
ਚਲੋ ਨਾਮ ਦੱਸ ਤੇ ਕਰੀ ਆਪਣਾ।
ਨਾਮ ਮੇਰਾ ਪ੍ਰਭਦੀਪ ਜੀ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ 4 ਕਿਲੋਮੀਟਰ ਬੈਕ ਸਾਈਡ ਤੇ ਆ।
ਹਾਂਜੀ ਠੀਕ ਹੈ।
ਟਾਹਲਾ ਸਾਹਿਬ ਵੀ ਆਪਣਾ ਲਾਗੇ ਪੈ ਜਾਂਦਾ ਜੀ।
ਤੇ ਆਪਾਂ ਤਰਨਤਾਰਨ ਸ਼ਹਿਰ ਵੀ ਲੱਗ ਗਈ ਹੈ ਨਾ, ਉਹਨਾਂ ਕੇ ਤਰਨਤਾਰਨ ਹੋਣਾ, ਉਹਨਾਂ ਕੇ ਅੰਮ੍ਰਿਤਸਰ।
ਹਾਂਜੀ, ਤਰਨਤਾਰਨ ਸ਼ਹਿਰ ਲਾਗੇ ਜੀ, ਉਹਨਾਂ ਕੇ ਅੰਮ੍ਰਿਤਸਰ ਆ ਜੀ ਦੋਨੇ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97809 11798 ਜੀ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ। ਦੱਸੀਏ ਵੀਰ ਜੀ ਇਹਦੇ ਬਾਰੇ, ਜਿਹੜੀ ਆ ਕਾਲੇ ਰੰਗ ਦੀ ਵੈੜ ਆ,
ਇਹਦਾ ਹਰਪ੍ਰੀਤ ਜੀ ਦੁੱਧ 10 ਕਿਲੋ ਹੋਊਗਾ ਇਹਦਾ।
ਹੈਗਾ ਤਿਆਰ?
ਹਾਂਜੀ, ਤਾਂ ਜਿਹੜਾ ਚਵਾਵਾਂ ਦੁੱਧ ਨਾ 10 ਕਿਲੋ ਦੁੱਧ ਤਿਆਰ ਜੇ ਇਸ ਲਈ।
ਅੱਛਾ। ਤੇ
ਇਹ ਚਲੋ ਬੱਚਾ ਜਰੀ ਦਾ ਮਰ ਗਿਆ, ਗਾਂ ਮੈਲੇ ਤੇ ਜੇ, ਇਹਦੇ ਗਾਂ ਨੂੰ 15 ਦਿਨ ਨਹੀਂ ਸੂਈ ਨੂੰ,
ਅੱਛਾ ਅੱਛਾ ਅੱਛਾ, ਬੱਚਾ ਨਹੀਂ ਹੈਗਾ ਇਹਦਾ ਹੁਣ ਤੇ ਜੇ ਮੈਲੇ ਤੇ ਚੱਲਣ ਦੀ ਆ।
ਬੱਚਾ ਨਹੀਂ ਹੈਗਾ ਇਹਦਾ। ਅਜੇ ਮੈਲੇ ਤੇ ਚੱਲਣ ਦੀ, ਇਹ ਤਾਂ ਪਤਾ ਲੱਗ ਹੀ ਜਾਣਾ ਵੀ ਸੂਈ ਕਿੰਨੇ ਚਿਰ ਦੀ ਆ।
ਠੀਕ ਆ। ਤੇ
ਬਾਕੀ ਦੁੱਧ ਜੇ ਵੱਧ ਹੀ ਜਾਂਦੀ, ਥੋੜਾ ਥੋੜਾ ਵਧੂਗੀ, ਬੱਚੇ ਦਾ ਥੋੜਾ ਬਹੁਤ ਡਾਊਨ ਜਾਊਗੀ ਤੇ ਉਹ ਚਲੋ ਹੁਣ ਵੀ ਸੈੱਟ ਆ ਜੀ।
ਅੱਛਾ, 10 ਕਿਲੋ ਹੈਗਾ ਕਿ ਪੱਕਾ ਦੁੱਧ?
4 ਦਿਨ ਹੋ ਗਏ ਬੱਚਾ ਮਰੇ ਨੂੰ ਅੱਜ ਦਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਲਓ ਜੀ ਲਓ।
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 10 ਲੀਟਰ ਜਿਹੜਾ ਤਿਆਰ ਦੱਸਦੇ ਆ। ਅੱਜ ਲੈ ਆਇਓ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਸੋਹਣੀ ਵੈੜ ਆ, ਕਾਲੇ ਰੰਗ ਦੀ ਵੈੜ ਆ ਜਿਹੜੀ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਰੱਖ ਦਈਏ ਫਿਰ ਆਪਾਂ?
ਮੁੱਲ ਰੁਪਏ ਜੋ ਮਰਜ਼ੀ ਕਰੀਏ, ਚਲੋ ਜੇ ਬੱਚਾ ਹੁੰਦਾ ਨਾ ਤੇ ਫਿਰ 35,000 ਦੀ ਵਿਕਦੀ, ਹੁਣ ਆਪਾਂ ਹਾਂ ਨਾ 25,000 ਦੀ ਦਾਂਗੇ ਰੁਪਏ ਜੀ।
ਹਾਂਜੀ ਹਾਂਜੀ। ਅੱਛਾ, ਤੇ ਠੰਡੀ ਤੇਰੀ ਪੂਰੀ ਆ?
ਬਿਲਕੁਲ ਠੰਡੀ ਤੇ ਜੀ, ਭਾਵੇਂ ਇਦਾਂ ਬਹਿ ਜਾਓ ਥੱਲੇ ਬੱਚੀ ਦੇ, ਬੱਚੀ ਨੂੰ ਗੱਲ ਕੋਈ
ਤੇ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ?
ਬੱਚੀ। ਹਾਂਜੀ ਜੀ ਹਰਪ੍ਰੀਤ ਜੀ ਕਰ ਦਾਂਗੇ, ਕੋਈ ਗੱਲ ਨਹੀਂ, ਆਪਾਂ ਲੀਕੜੀ ਮਾਰਤੀ ਆ, ਕੋਈ ਚੱਕਰ ਨਹੀਂ ਹੋ ਜਾ ਵੀ ਜਾਂ ਕੋਈ ਲੱਤ ਛੜੀ ਮਾਰੂਗੀ ਵੀ ਬੱਚਾ ਨਹੀਂ ਹੈਗਾ ਛੜੀ ਮਾਰੂਗੀ, ਕੋਈ ਭਾੜਾ ਪਾਉਣ ਦੀ ਲੋੜ, ਰੱਸੀ ਪਾਉਣ ਦੀ ਲੋੜ, ਇਦਾਂ ਚੋ ਲੈਣੀ ਆ।
ਠੀਕ। ਅੱਛਾ ਅੱਛਾ, ਠੀਕ ਆ। ਇਦਾਂ ਹੀ ਚੋ ਲੈਣੀ ਆ ਤੇ ਮਾਨਤਾਨ 25 ਚੋਂ ਕਰ ਦੋਗੇ?
ਕਰ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ।
ਠੀਕ ਆ।
ਤੇ ਆ ਜਿਹੜੀ ਆ ਗਈ ਦੂਸਰੇ ਨੰਬਰ ਤੇ, ਇਹ ਤੋਕੜੀ ਹੈ, ਬੱਚੇ ਤੋਂ ਬਿਨਾਂ ਹੀ ਹੈ ਨਾ ਇਹ ਵੀ।
ਇਹ ਭਾਈ ਤੋਕੜ ਜੇ। ਹਾਂਜੀ, ਬੱਚੇ ਤੋਂ ਬਣਾ ਜੀ।
ਤੇ ਇਹਨੇ ਤੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਚਲੋ ਜਿਹਦਾ ਜਿਹਾ ਰਿਕਾਰਡ ਗਾਂ ਦਾ ਚਲੋ ਹੈ, ਜਿੱਦਾਂ ਜਾਤ ਪਾਤ ਵਾਲੀ ਗਾਂ ਚੰਗਾ ਕੱਢਿਆ ਹੋਊ ਭਾਜੀ।
ਤੇ ਇਹਦੇ ਕੋਲ ਹੁਣ ਕਿੰਨਾ ਮੁੱਕ?
ਆਹ ਆਪਣੇ ਕਿਹੜੀ ਘਰ ਦੀ ਏ, ਆਪਾਂ ਆਪਣੇ ਲੋਕਾਂ ਕੋਲ ਲੈਂਦੀਆਂ, ਲੋਕਾਂ ਨੂੰ ਦੇ ਦੇਣੀਆਂ, ਭੈਣ ਭਰਾਵਾਂ ਜਿਨ੍ਹਾਂ ਕੋਲ ਲੈਂਦੀਆਂ ਵਾ ਉਹਨਾਂ ਭੈਣ ਭਰਾਵਾਂ ਲੈ ਜਾਣੀਆਂ ਵਾ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਤੇ ਇਹਦੇ ਕੋਲ ਰੁਪਈਏ ਦੁੱਧ ਹੋਣਾ ਇਸ ਵੇਲੇ 9 ਕਿਲੋ ਹੋਊਗਾ ਬਿਲਕੁਲ ਤਿਆਰ, ਜਿਹੜਾ ਚਵਾ ਦੇਣਾ ਵਾ।
ਤਿਆਰ ਬਿਲਕੁਲ। ਤੋਰੋ ਫਿਰ ਇਹਨੂੰ।
ਇਹਦੇ ਪਰਲੇ ਥਾਂ ਜਾਂ ਬਹਿਣੀਆਂ ਥਾਂ ਚੋਂ 5-7 ਧਾਰਾਂ ਘੱਟ ਆ।
ਅੱਛਾ, ਅਗਲੇ ਚੋਂ ਕਿ ਪਿਛਲੇ ਚ?
ਆਹੋ, ਉਹਨਾਂ ਨੇ ਵੀਰਾਂ ਨੇ ਕਿਸੇ ਨੇ ਕਹਿ ਦੇਣਾ ਵੀ ਵੀਰ ਸੱਜੇ ਖੱਬੇ ਦਾ ਚਵਾ ਫਰਕ ਪੈ ਜਾਂਦਾ, ਪਰ ਹੈਗੀਆਂ ਵਾ।
ਅੱਛਾ
ਉਹਨਾਂ ਨੇ ਕਿਸੇ ਨੂੰ ਕਹਿ ਦਈਏ ਪਤਾ ਨਹੀਂ ਜਾਣ ਬੰਦਾ ਨਹੀਂ ਜਾਂਦਾ, ਪਰ ਦੱਸ ਕੇ ਦੇਵਾਂਗੇ ਆਪਾਂ ਵੀਰ, 5-4 ਧਾਰਾਂ ਘੱਟ ਹੀ ਅਗਲੇ ਜੋ ਭਾਜੀ ਬਹਿਣੀ ਵਾਲੇ ਅਗਲੇ।
ਅੱਛਾ, ਅਗਲੇ ਚੋਂ ਕਿ ਪਿਛਲੇ ਚ? ਠੀਕ ਹੈ, ਬੈਣੀ ਤੋਂ ਅਗਲੇ ਥਾਂ 'ਚ ਜਿਹੜੀਆਂ ਵਾ।
ਹਾਂਜੀ, 5-4 ਤਾਂ 10 ਧਾਰਾਂ ਦਾ ਫਰਕ ਨਹੀਂ ਹੋਊਗਾ।
ਅੱਛਾ, ਥੋੜ੍ਹੀਆਂ ਧਾਰਾਂ ਦਾ ਜਿਹੜਾ ਕਹਿੰਦੇ ਕਿ ਫਰਕ ਹੈਗਾ ਵਾ। ਬਾਕੀ ਕਈ ਵਾਰੀ ਜਦੋਂ ਇਹੋ ਜਿਹੀਆਂ ਗਾਵਾਂ ਤੋਕੜ ਹੁੰਦੀਆਂ ਵਾ, ਉਦੋਂ ਫਰਕ ਪਾ ਜਾਂਦੀਆਂ ਵਾ। ਪਰ ਸੱਜਰ ਚੰਗੇ ਦੁੱਧ ਵਾਲੀ ਆ ਜਿਹੜੀ ਹੈ। ਲੈ ਜਾਓ ਜੀ। ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ। ਬਾਕੀ ਮੌਕੇ ਤੇ ਜਿਹੜਾ ਦੁੱਧ 9 ਲੀਟਰ ਦੱਸਦੇ ਆ, ਉਹ ਤੁਸੀਂ ਆਪਣਾ 2 ਟਾਈਮ ਚਵਾਈ ਕਰਕੇ ਖੜਨਾ ਵਾ। ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, 2 ਟਾਈਮ ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ।
ਹਰਪ੍ਰੀਤ ਜਦੋਂ ਕਿਸੇ ਨੇ ਪੈਸੇ ਖਰਚਣੇ ਚਵਾਈ ਕਰਕੇ ਖੜੇ ਆ ਆਪਣੀ, ਫਿਰ ਜੇ ਉਹ ਕਿਸੇ ਨੂੰ ਕਹਿਣਾ ਵੀਰ ਮਾੜਾ ਕੀਤਾ, ਵੀਰ ਉਹ ਫਲਾਣੇ ਵੀਰ ਨੇ ਮਾੜਾ ਕਰਤਾ, ਕਿਸੇ ਨੇ ਮਾੜਾ ਕਰਤਾ।
ਹਾਂਜੀ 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 ਹਾਂਜੀ
ਭਾਜੀ ਚਲੋ ਤੁਸੀਂ ਹੁਣ ਸਾਡੇ ਕੋਲ 10 ਮਿੰਟ ਆਉਣਾ ਵਾ, ਹੁਣ ਤੁਹਾਨੂੰ ਸਾਡੇ ਡੰਗਰ ਬਾਰੇ ਪਤਾ ਕਿ ਕਿਹੜਾ ਡੰਗਰ ਮਾੜਾ ਕਿਹੜਾ ਚੰਗਾ ਵਾ, ਠੀਕ ਹੈ ਜੀ।
ਹਾਂਜੀ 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 ਹਾਂਜੀ
ਚਲੋ ਹੁਣ ਤੇ ਚੋਰੀਆਂ ਸਾਰੀਆਂ ਚੰਗੀਆਂ ਵਾ, ਕਿਸੇ ਵੇਲੇ ਕੋਈ ਡੰਗਰ ਮਾੜਾ ਵੀ ਹੁੰਦਾ, ਕਿਸੇ ਵੇਲੇ ਆਖੀਦਾ ਵੀ ਨਹੀਂ ਵੀਰ ਇੱਥੇ ਚੋਕੇ ਖੜੋ, ਸਾਡੀ ਕਿੱਲੇ ਤਸੱਲੀ ਹੈ ਤੁਹਾਡੀ, ਕਿਸੇ ਦੇ ਘਰ ਦੀ ਤਸੱਲੀ ਨਹੀਂ ਆਪਣੀ।
ਹਾਂਜੀ। ਚੋਗ ਪਤਾ ਲੱਗ ਜਾਂਦਾ ਸਾਰਾ ਚੋਣ ਨਾਲ, ਹਨਾ।
ਜਦੋਂ ਭਾਈ ਚਲੋ ਕਿਸੇ ਨੇ 4000 ਕਰਨਾ, ਕਿਸੇ ਨੇ 50,000 ਖਰਚਣਾ ਵਾ, ਆਪਣੀ ਚੋਕੇ ਖੜੋ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਰ ਕਿਸੇ ਨੇ ਪੈਸੇ ਮਿਹਨਤ ਦੇ ਕਮਾਉਣੇ ਵੀਰ, ਇਹ ਚੋਕੇ ਖੜੋ, ਕਿਸੇ ਨੂੰ ਦੁੱਖ ਨਾ ਹੋਵੇ, ਫਿਰ ਚੋਕੇ ਖੜੋ, ਆਓ ਮੇਰੇ ਵੀਰ ਚੋਕੇ ਖੜੋ, ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜੀ ਹੁਣ ਵਿਖਾਈ ਉਹਦਾ ਮੁੱਲ ਫਿਰ?
ਮੁੱਲ ਰੁਪਈਏ 22,000 ਰੁਪਈਆ। ਹਾਂਜੀ, 1000 ਰੁਪਈਆ ਛੱਡ ਦਾਂਗੇ ਰੁਪਈਏ ਜੀ, ਚਲੋ 20 ਦੀ ਛੱਡ ਦਾਂਗੇ ਭਾਈ, ਛੱਡ ਦਾਂਗੇ, ਦੇ ਦਾਂਗੇ।
22,000 ਵਿੱਚੋਂ ਕਰਨਾ ਮਾਣ ਤਾਨ ਹੋਰ? ਪੂਰੇ 20 ਦੀ ਦੇ ਦਿਓ ਫਿਰ, ਨਹੀਂ ਤੇ ਪੂਰੇ 20 ਦੀ ਜਾਨ। ਤੇ ਆ ਬੱਚੇ ਵਾਲੀ ਜੇ,
ਹਾਂਜੀ ਹਰਪ੍ਰੀਤ ਜੀ, ਬੱਚੇ ਦੇ ਮਗਰ ਜੀ, ਇਹਦੇ ਮਗਰ ਇਹਨੂੰ ਹਰਪ੍ਰੀਤ ਜੀ 20 ਦਿਨ ਹੋ ਗਏ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ? 20 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਇਹਦੇ ਕੋਲ ਹਰਪ੍ਰੀਤ ਦੁੱਧ 11 ਕਿਲੋ ਹੋਊਗਾ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ? ਤਿਆਰ ਬਿਲਕੁਲ?
ਹਾਂਜੀ, ਤਿਆਰ ਜਿਹੜਾ ਕੰਡੇ ਵਾਲਾ ਹੋਊਗਾ।
ਠੀਕ ਆ, ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਬਾਕੀ ਇਹ ਹੈ ਕਿ ਗਾਂ ਵੇਖਣ ਨੂੰ ਇਹ ਵੀ ਜਿਹੜੀ ਆ ਸੋਹਣੀ ਆ, ਪਰ ਥੋੜੀ ਕੁ ਸਾਂਭੀ ਘੱਟ ਆ।
ਇਹ ਚੰਗੀ ਆ ਜੀ, ਸੋਹਣੀ ਆ ਵੀ ਗਾਂ, ਜਿੰਨੀ ਸਾਂਭੀ ਘੱਟ ਹੈ ਕਿਸੇ ਵੀਰ ਨੇ, ਚਲੋ ਸਾਂਭ ਵਾਲਾ ਵੀਰ ਲੈ ਦੁੱਧ ਚੋਲੂ ਇਸ ਲਈ।
ਜਿਹੜਾ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧੋਂ ਵੀ ਵੱਧ ਜੂਗੀ।
ਬਾਕੀ ਹਰਪ੍ਰੀਤ ਧੱਕ ਥੋੜੀ ਗਾਂਹ ਡਾਦੀ ਏ।
ਹਵਾਨੇ ਦੀ ਧੱਕ ਗਾਂਹ ਨੂੰ ਜ਼ਿਆਦੀ ਹੈ। ਅੱਜ ਲੈ ਜੀ, ਦੁੱਧ ਮੌਕੇ ਤੇ 10-11 ਲੀਟਰ ਜਿਹੜਾ ਤਿਆਰ ਦੱਸਦੇ ਆ ਇਹਦੇ ਕੋਲ ਵੀ। ਆਹ ਬੱਚੇ ਜਿਹੜੇ ਬੱਝੇ ਆ, ਇਹਨਾਂ ਦੇ ਬੱਚੇ ਵੀ ਤੁਹਾਨੂੰ ਹੁਣੇ ਦਿਖਾ ਦੇਣੇ ਆਪਾਂ। ਬੱਚੇ ਨਾਲ ਥੋੜਾ ਜਿਹਾ ਕਰਦੀ ਜ਼ਿਆਦਾ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ 30,000 ਰੁਪਏ ਦਾ।
30,000 ਆ।
ਹਾਂਜੀ, 28,000 ਦੀ ਹਰਪ੍ਰੀਤ ਜੀ ਨਾ ਹਾਂ ਨਾ ਕਰਨਾ ਭਾਈ।
ਵਿੱਚੋਂ ਕਰ ਦੇਣਾ ਮਾਣ ਤਾਨ ਹੋਰ? 28,000 ਦੀ ਦੇ ਦੋਗੇ। ਤੇ ਦੁੱਧ 10-11 ਲੀਟਰ ਘਰੋਂ ਚਵਾ ਦੋਗੇ?
ਦੁੱਧ ਭਾਈ ਆਪਾਂ ਠੰਡਾ 10 ਲੀਟਰ ਪਾਣੀ ਵਾਲਾ ਨਾ ਆਪਾਂ ਘਰੋਂ ਬਣਾ ਦਾਂਗੇ।
ਅੱਛਾ, ਠੀਕ ਹੈ ਜੀ।
ਆਪਣੇ ਕਿੱਲੇ ਦੀ ਗਰੰਟੀ ਇਥੋਂ ਦੀ, ਆਪਣੇ ਕਿਸੇ ਦੇ ਘਰ ਦੀ ਗਰੰਟੀ ਕੋਈ ਨਹੀਂ ਜੇ।
ਤੁਹਾਡੇ ਘਰ ਦੀ ਗਰੰਟੀ? ਅੱਛਾ
ਜੇ ਕੋਈ ਆਨਲਾਈਨ ਘਲਾਊਗਾ ਆਪਾਂ 9 ਲੀਟਰ ਘਲਾਵਾਂਗੇ, ਤੇ ਜੇ ਆਪਣੇ ਘਰੇ ਚੋਣੀ ਆ ਫਿਰ 11 ਲੀਟਰ ਚਵਾ ਕੇ ਦੇਵਾਂਗੇ ਆਪਾਂ।
ਅੱਛਾ, ਠੀਕ ਆ। ਤੇ ਆ ਜਿਹੜੀ ਆ ਗਈ ਹੁਣ ਆਪਣੇ ਕੋਲ ਚੌਥੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀ, ਤੋਰੋ ਇਹਨਾਂ ਵੀ ਇੱਕ ਵਾਰੀ।
ਹਾਂਜੀ ਹਾਂਜੀ, ਪੂਰੀ।
ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ?
ਇਹਦੇ ਘਰ ਜੀ 8 ਕਿਲੋ ਤੋਂ ਬਾਹਰ ਦੁੱਧ।
ਬਾਹਰ ਅੱਠਾਂ ਦਾ।
ਹਾਂਜੀ ਹਾਂਜੀ, ਇਹ ਬੱਚੇ ਤੋਂ ਬਿਨਾਂ, ਇਹ ਬੱਚੇ ਤੋਂ ਬਿਨਾਂ।
ਤੇ ਇਹ ਬੱਚੇ ਤੋਂ ਬਿਨਾਂ ਹੀ ਆ? ਠੀਕ ਹੈ, ਲਿਆ ਫਿਰ ਤੋਰ ਦਈਏ। ਚੰਗੇ ਕੱਦ ਕਾਠ ਵਾਲੀ ਆ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਕਾਫੀ ਸੰਘਣਾ ਹੁੰਦਾ ਆ।
ਇਹ ਭਾਜੀ ਚਲੋ ਘਰੇ ਰੱਖਣ ਨੂੰ ਗਾਂ ਚੰਗੀ, ਸਾਫ ਸੂਫ, ਥਣ ਥੁਣ ਬੜਾ ਵਧੀਆ ਵਾ।
ਘਰ ਦੁੱਧ ਪੀਣ ਵਾਸਤੇ ਜਿਹੜੀ ਚੰਗੀ ਆ ਕਿ ਸਾਰੀਆਂ ਗਰਮੀਆਂ ਘਰੇ ਦੁੱਧ ਇਹਨੇ ਚੰਗਾ ਚਵਾਈ ਜਾਣਾ ਵਾ, ਤੇ ਨਾ ਇਹੋ ਜਿਹੀਆਂ ਗਾਵਾਂ ਨੂੰ ਕੋਈ ਗਰਮੀ ਦੀ ਜ਼ਿਆਦਾ ਪਰਵਾਹ ਹੁੰਦੀ ਆ। ਲੈ ਜਾਓ ਜੀ। ਇਹ ਵੀ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ 22,000 ਰੁਪਇਆ, 20,000 ਦੀ ਹਾਂ ਨਾ, 20,000 ਦੀ ਹਾਂ ਨਾ ਕਰਨਾ।
ਅੱਛਾ, ਇਹ ਵੀ 20,000 ਦੀ ਦੇ ਦੇਣੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਚਾਹੇ ਕੋਈ ਵੀਰ ਆਹ ਲੈ ਜੇ, ਚਾਹੇ ਉਹ ਡੱਬੀ ਲੈ ਜੇ, 20,000 ਦੀ ਹਾਂ ਨਾ ਕਰਨਾ।
ਤੇ ਹਾਂਜੀ, ਠੀਕ ਹੈ ਜੀ। ਤੇ ਹੁਣ ਇੱਕ ਆਪਣੇ ਕੋਲ,
ਐਰ ਸ਼ਹਿਰ ਜਰਸੀ ਕ੍ਰੋਸ ਜੀ, ਐਰ ਸ਼ਹਿਰ ਚ ਕ੍ਰੋਸ ਜੀ।
ਠੀਕ ਹੈ, ਜਰਸੀ ਕ੍ਰੋਸ 'ਚ ਜਿਹੜੀ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਘਰ ਹਰਪ੍ਰੀਤ ਜੀ ਦੁੱਧ 9 ਲੀਟਰ ਤੋਂ ਬਾਹਰ ਜੀ।
ਇਹ ਬੱਚੇ ਵਾਲੀ ਕਿ ਬਿਨਾਂ ਜੀ?
ਬੱਚੇ ਦਾ, ਬੱਚੇ ਵਾਲੀ, ਬੱਚੇ ਵਾਲੀ।
ਇਹਦੇ ਮਗਰ ਬੱਚਾ ਹੈਗਾ। ਕੀ ਇਹਦੇ ਮਗਰ?
ਹਾਂਜੀ, ਇਹਦੇ ਮਗਰ ਵੱਛਾ ਜੀ, ਵੱਛਾ ਜੀ, ਵੱਛਾ ਜੀ।
ਠੀਕ ਹੈ। ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਇਹਨੂੰ ਮੈਂ ਹਰਪ੍ਰੀਤ ਜੀ ਅੱਜ 10 ਕੁ ਦਿਨ ਹੋਈ ਗਏ ਜੀ।
10 ਕੁ ਦਿਨ ਹੋ ਗਏ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਕਰਕੇ ਜੀ?
ਦੁੱਧ ਭਾਜੀ 9 ਲੀਟਰ ਤੋਂ ਬਾਹਰ ਹੋਊ ਥੱਲੇ, 9 ਲੀਟਰ ਜਿਹੜਾ ਆਪਣੇ ਘਰ ਦਾ 9 ਲੀਟਰ ਤਿਆਰ ਹੋਊਗਾ।
ਤਿਆਰ ਜਿਹੜਾ ਵੇਲੇ। ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ?
ਹਾਂਜੀ, ਇਹ ਵੀ ਐਵੇਂ ਆਖ ਜੇ 15 ਚਵਾਈ ਤੇ 12 13 ਕਿਲੋ ਚਵਾਈ ਜਾਊਗੀ। ਇੰਨੇ ਕੁ ਜੋਗੇ ਕਿ 12 13 ਕਿਲੋ ਚਵਾਈ ਜਾਊ, ਆਖ ਜੇ 15 ਕਿਲੋ ਚਵਾਈ ਜੇ 15 ਕਿਲੋ ਚਵਾ ਨਹੀਂ ਦੇਣਾ ਨੇ, 12 13 ਕਿਲੋ ਚਵਾਈ ਜਾਊਗੀ ਮਜ਼ੇ ਨਾਲ।
ਤੋਰੋ ਹਾਂ ਫਿਰ। ਠੀਕ ਹੈ ਜੀ।
ਬਾਕੀ ਚਲੋ ਚੰਗੀ ਸੋਹਣੀ ਆ, ਬਰੀਡ ਵਾਲੀ ਅੱਛੀ, ਬੂਦੀ ਬਾਦੀ ਸੋਹਣੀ ਆ।
ਹਾਂਜੀ, ਲੈ ਜਾਓ ਜੀ। ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਚੰਗਾ।
ਤੇ ਇਹਦਾ ਕਿੰਨਾ ਮੁੱਲ ਰੱਖਣਾ ਵੀਰ ਜੀ ਫਿਰ ਆਪਾਂ?
ਹੈਪੀ ਜੀ, ਮੁੱਲ ਚਲੋ 30,000 ਕਰਦੇ ਆ, 28,000 ਦੀ ਹਾਂ ਨਾਲ ਦੇ ਦਾਂਗੇ।
ਅੱਛਾ, 28,000 ਦੀ ਵਿੱਚ ਛੋਟ ਛਾੜ ਕਰ ਦੋਗੇ ਹੋਰ ਕੇ?
ਹਾਂਜੀ, ਉਹ 'ਚੋਂ 500 ਰੁਪਏ ਛੋਟ ਕਰ ਦਾਂਗੇ।
ਅੱਛਾ, ਠੀਕ ਹੈ ਜੀ, 500 ਚੋਂ ਛੋਟ ਕਰ ਦੋਗੇ 28 ਚ।
ਹਾਂਜੀ ਹਾਂਜੀ, 27,000 ਦੀ ਬਾਬਾ ਜੀ ਦੇ ਦਾਂਗੇ ਹਾਂ ਨਾ ਜੀ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ, ਜਿਸ ਤਰ੍ਹਾਂ ਕਿ ਵੀਰ ਜੀ ਨੇ ਕਹਿੰਦੇ ਕਿ ਕੋਈ ਪੱਕੀ ਲੀਕ ਨਹੀਂ ਆ, ਜਿਹਨੂੰ ਕਿਸੇ ਨੂੰ ਪਸੰਦ ਆਉਂਦੀ ਆ।
ਵਿੱਚੋਂ 100-200 ਰੁਪਏ ਛੋੜ, ਕੋਈ ਗੱਲ ਨਹੀਂ, ਪੱਕੀ ਲੀਕ ਕੋਈ ਨਹੀਂ ਵੀਰ ਜੀ, ਜਿਹਨੂੰ ਕਿਸੇ ਨੂੰ ਪਸੰਦ ਆਉਂਦੀ ਕਰੇ ਆਪਣਾ।
ਤੇ ਆ ਵੀ ਬੱਚੇ ਤੋਂ ਬਿਨਾਂ ਹੀ ਜੇ।
ਇਹ ਬੱਚੇ ਦਾ ਬਣਾ ਜੇ ਬਾਬਾ ਜੀ।
ਇਹਦੇ ਕੋਲ ਕਿੰਨਾ ਦੁੱਧ?
ਦੁੱਧ ਹਰਪ੍ਰੀਤ ਜੀ 5 ਲੀਟਰ ਠੰਡਾ ਹੋਊਗਾ ਜਿਹੜਾ।
5 ਲੀਟਰ ਹੈਗਾ ਦੁੱਧ।
ਹਾਂਜੀ ਹਾਂਜੀ, ਤੋਰੋ ਜੀ ਤੋਰੋ।
ਤੋਰ ਦੋ ਫਿਰ ਇਹਨੂੰ ਵੀ। ਉਹ ਤੇਰਾ ਠੰਡੀ ਤੇਰੀ ਆ ਵੀ।
ਨਹੀਂ ਠੰਡੀ ਧੀਰੀ ਵੀਰ ਜੀ, ਭਾੜਾ ਪਾਉਣਾ ਪੈਂਦਾ, ਭਾੜਾ ਪਾ ਕੇ ਚੋਣੀ ਪੈਂਦੀ ਹੈ, ਰੱਸੀ ਨਹੀਂ ਜੇ ਪਾਉਣੀ ਪੈਂਦੀ, ਭਾੜਾ ਪਾਉਣਾ ਪੈਂਦਾ ਨਾ।
ਠੀਕ ਆ। ਅੱਛਾ, ਪਹਾੜਾ ਪਾਓ ਤੇ ਚੋਵੋ ਇਹਨੂੰ।
ਬਾਕੀ ਮੇਰਾ ਵੀਰ ਇਹ ਨਹੀਂ ਵੀ ਕੋਈ ਹੌਲੇ ਮੁੱਲ ਆ ਉਹਦੀ ਚੋਣ ਨਾ ਆਵੇ, ਮੇਰਾ ਵੀਰ ਕਿਸੇ ਨੇ ਪੈਸੇ ਖਰਚੇ ਚੋਣ ਆਵੇ ਯਾਰ ਕੋਈ ਆਪਣੇ ਆਪਣੀ ਇੱਥੋਂ ਤਸੱਲੀ ਏ।
ਅੱਛਾ, ਠੀਕ ਆ, ਇੱਥੋਂ ਤਸੱਲੀ ਕਰਕੇ ਖੜੋ। ਜਿਹੜਾ ਕਹਿੰਦੇ ਦੁੱਧ ਇਹਦੇ ਕੋਲ ਵੀ 5 ਲੀਟਰ ਦੱਸਦੇ। ਆ ਜਾਓ, ਲੈ ਆਓ ਜੀ। ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ ਵੀ।
ਥਣ ਹਰਪ੍ਰੀਤ ਚਲੋ ਜਿੱਦਾਂ ਨੇ ਚਰੀ ਗਾਵਾਂ, ਥਣ ਥੁਣ ਬੜਾ ਸੋਹਣਾ ਲੱਗਾ, ਆਪਾਂ ਭਾਅ ਵੀ ਜਾਇਜ਼ ਜਾਇਜ਼ ਕਰ ਦੇਣਾ।
ਕਿੰਨਾ ਭਾਅ ਇਹਦਾ?
ਹਰਪ੍ਰੀਤ 12,000 ਰੁਪਈਆ, 10,000 ਦੀ ਹਾਂ ਨਾ, ਯੈਸ ਨੋ।
12,000। ਜੈਸ ਨੋਈ ਆ। ਠੀਕ ਆ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਥਣ ਥੁਣ ਬੜੀ ਚਵਾਈ ਵਾਲਾ ਐ, ਨਾਲੇ ਬਾਕੀ ਕ੍ਰੋਸ ਚ ਇਹ ਦੇਸੀ ਜੀ ਆ, ਇਹ ਵੀ ਘਰੇ ਚੋਣ ਨੂੰ ਦੁੱਧ ਬੜਾ ਵਧੀਆ ਉਹਦਾ, ਦੁੱਧ ਮੱਝਾਂ ਵਰਗੇ ਚਿੱਟਾ ਦੁੱਧ ਜੀ ਇਹਦਾ, ਨਾ ਕੋਈ ਗਰਮੀ ਭਾਵੇਂ ਧੁੱਪੇ ਬੰਨ ਛੱਡੇ ਨੂੰ ਪਰਵਾਹ ਨਹੀਂ ਕਰੀ ਉਹਨੂੰ।
ਤੇ ਦੁੱਧ ਮੱਝਾਂ ਵਰਗਾ ਜਾਣਾ ਇਹਦਾ, ਤੇ ਨਾ ਕੋਈ ਗਰਮੀ ਦੀ ਪਰਵਾਹ ਨਾ ਕੁਝ। ਠੀਕ ਆ। ਤੇ ਜਿਹੜੀ ਹੁਣ
ਕੋਈ ਇਹ ਮਗਰਾਟੇ ਲਾ ਕੇ ਧੁੱਪੇ ਹੋਣਾ ਬੰਨਦੇ ਨਾ, ਧੁੱਪੇ ਲੱਗਦੇ ਬਾਈ ਵੀਰ ਨੂੰ ਲਾਮਾ ਦਾ ਵੀਰ ਦੁੱਧ ਨਹੀਂ ਕੱਢਣ ਡਈ, ਪੱਠੇ ਤੇ ਪਾਉਣੇ ਪੈਣੇ ਚਾਰੀ ਨੂੰ, ਧੁੱਪੇ ਬੰਨ ਲਓ, ਛਾਵੇਂ ਬੰਨ ਲਓ।
ਅੱਛਾ,
ਬਾਕੀ ਇਹਨਾਂ ਵੀ ਘਰੇ ਰੱਖਣ ਵਾਲੀ ਗਾਂ ਵਾ, ਦੇਸੀਆਂ ਜਾਏਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਜਿਹੜੀ ਮੱਝ ਵਿਖਾਉਣੀ ਉਹਦਾ ਬੱਚਾ ਕੱਟਾ ਆ।
ਆਹ ਮੱਝ ਦੇ ਮਗਰ ਕਟਾ ਜੇ ਇਹਦੇ।
ਹਾਂ, ਦੇਖ ਸਕਦੇ ਸੋਹਣੀ ਝੋਟੀ ਆ ਸਿੰਗਾ ਸੁੰਗਾ ਤੋਂ।
ਹਾਂਜੀ ਜੀ, ਹੈਪੀ ਚਾਰ ਦੰਦ ਦੀ ਮੂੰਹ ਜੇ, ਮੂੰਹ ਪਾਉਣੀ ਨਹੀਂ, ਸੂਆ ਪਹਿਲਾ ਪਹਿਲਾ ਸੂਆ ਜੇ।
ਸੂਆ ਪਹਿਲਾਂ ਹੀ? ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨਾਂ ਰੁਪਈਆ ਅੱਜ 8 ਦਿਨ ਹੋ ਗਏ ਜੀ।
8 ਦਿਨ ਹੋ ਗਏ ਆ। ਕਿੰਨਾ ਦੁੱਧ ਤਿਆਰ ਕਰ ਗਈ ਜੇ?
ਉਹ ਹਰਪ੍ਰੀਤ ਜੀ ਇਹਦੇ ਕੋਲ 8 ਕਿਲੋ ਤੋਂ ਬਾਹਰ ਹੋਊਗਾ, 8 ਕਿਲੋ ਲਾ ਕੇ ਚਲੋ, ਠੰਡਾ ਜਿਹੜਾ ਦੁੱਧ ਹੋਊਗਾ 8 ਕਿਲੋ ਚਵਾ ਦਾਂਗੇ ਆਪਾਂ ਇਹਦੇ ਘਰੋਂ, ਘਰੋਂ ਚਵਾ ਦਾਂਗੇ 8 ਕਿਲੋ ਦੁੱਧ ਆ।
ਜਿਹੜਾ ਘਰੋਂ ਚਵਾ ਦੋਗੇ? ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਰੁਪਈਆ 12 ਕਿਲੋ ਕੱਢੀ ਜਾਊਗੀ, 11-12 ਕਿਲੋ।
ਤੋਰੋ ਫਿਰ ਇੱਕ ਵਾਰੀ ਨੂੰ।
ਐਵੇਂ ਆਖੀ ਆਪਾਂ 15 ਕਿਲੋ ਕਰ ਜੂਗੀ, 11-12 ਕਿਲੋ ਦੁੱਧ ਕੱਢੀ ਜਾਊਗੀ।
ਠੀਕ ਆ। ਬਾਕੀ ਇਹ ਕਿ ਸੋਹਣੀ ਝੋਟੀ ਆ, ਚਲੋ
ਝੋਟੀ ਸੋਹਣੀ ਹੈ ਸਾਰੇ ਬੰਨੇ, ਚਲੋ ਸੋਹਣੀ ਜਿੰਨੀ ਵੀ ਹੈਗੀ ਆ, ਸਾਫ ਹੈ।
ਸਿੰਗ ਸੁੰਗ ਵੀ ਚੰਗਾ ਲੱਗਾ ਵਾ।
ਚਲੋ ਝੋਟੀ ਆਪਾਂ ਪਰ ਪਹਿਲੀ ਵੀਡੀਓ ਪਾਈ ਆ, ਝੋਟੀ ਸਾਫ ਲਈਏ।
ਠੀਕ ਆ। ਬਾਕੀ ਥੱਲਿਓਂ ਜਿਹੜੀ ਸਫਾਈ ਚ ਆ ਜਿੰਨੀ ਵੀ ਆ, ਕੰਪੈਕਟ ਜਿਹੀ ਅਡਰ ਦੀ ਆ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ।
ਜਾਂ ਕੱਟਾ ਛੱਡ ਮਾਰ ਝੋਟੀ।
ਵੀਰ ਜੀ ਨੇ ਕਹਿੰਦੇ ਕਿ ਬੱਚਾ ਲਾ ਕੇ ਇੱਕ ਵਾਰੀ ਵਿਖਾ ਦਈਏ, ਪਤਾ ਲੱਗ ਜੂਗਾ ਕਿ ਪਹਿਲਣ ਝੋਟੀ ਕੋਈ
ਝੋਟੀ ਕੋਈ ਹੋਇਆ ਤੇ ਓਲ ਕਰਦੀ ਜਾਂ ਲੱਤ ਝੋਟੀ ਲੱਤ ਭਾਵੇਂ ਝੋਟੀ ਪੁੱਟ ਜੇ, ਆਪਣੀ ਜ਼ਿੰਮੇਵਾਰੀ ਹੋਊਗੀ।
ਔਲ ਓਲ ਦਾ ਪਤਾ ਲੱਗ ਜਾਂਦਾ ਹੈ। ਠੀਕ ਹੈ ਜੀ।
ਲੱਤ ਪੁੱਟ ਜੇ ਝੋਟੀ।
ਆਹ ਦੇਖ ਸਕਦੇ ਪਸਮ ਗਈ ਹੈ ਜਿਹੜੀ, ਤੇ ਬੱਚਾ ਬੰਨਤਾ ਸਾਈਡ ਤੇ। ਅਗਲੇ ਥਣਾਂ ਦਾ ਚਵਾ ਜਿਹੜਾ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਇੱਕ ਵਾਰੀ। ਠੀਕ ਹੈ ਜੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਪੂਰੇ ਓਕੇ ਹੀ ਆ?
ਓਕੇ ਰਿਪੋਰਟ ਜੀ, ਓਕੇ ਰਿਪੋਰਟ ਆ।
ਠੀਕ ਹੈ।
ਥਣ ਥੋੜਾ ਛੋਟਾ ਜ਼ਰੂਰ ਰੱਖਦੀ, ਪਰ ਥਣ ਪੂਰਾ, ਧਾਰ ਕੋ ਘੱਟ ਹੋਊ ਤੇ ਉਲਾਮਾ ਆਊਗਾ।
ਠੀਕ ਹੈ ਜੀ।
ਕੋਈ ਚੱਕਰ ਨਹੀਂ ਹੋ ਜਾ, ਥਣ ਨਹੀਂ ਛੋਟਾ।
ਧਾਰਾਂ ਪੂਰੀਆਂ ਹੀ ਆ?
ਧਾਰਾਂ ਪੂਰੀਆਂ ਵੀਰ ਜੀ।
ਤੇ ਮੁੱਲ ਇਹਦਾ ਫਿਰ?
ਮੁੱਲ ਭਾਈ ਇਹਦਾ ਫੋਨ ਤੇ ਕਰ ਲਾਂਗੇ।
ਇਹਦਾ ਫੋਨ ਤੇ ਕਰ ਲਓ। ਜਾਇਜ਼ ਹੀ ਰੱਖਣਾ?
ਜਾਇਜ਼ ਜਾਇਜ਼ ਮੁੱਲ ਭਾਈ, ਜਾਇਜ਼ ਹੀ ਹੈ, ਕੋਈ ਨਹੀਂ।
ਇਹ ਆ ਕਿ ਕੋਈ ਫੋਨ ਲਾਵੇ।
ਫੋਨ ਲਾਵੇ, ਆਪਾਂ ਮੋੜਦੇ ਨਹੀਂ ਭਾਜੀ ਕਿਸੇ ਨੂੰ।
ਅੱਛਾ, ਬਾਕੀ
ਕੋਈ ਆਪਾਂ ਵੱਡਾ ਮੁੱਲ ਨਹੀਂ ਕਰਨਾ, ਮੁੱਲ ਹਿਸਾਬ ਨਾਲ ਕਰਾਂ, ਕੋਈ ਚੱਕਰ।
ਮੇਲਾ ਮੂਲਾ ਚੱਲਣ ਦਿਆ, ਦੇ ਦਿਓ ਹਿਸਾਬ ਨਾਲ ਹੀ।
ਕੋਈ ਗੱਲ ਨਹੀਂ, ਹਿਸਾਬ ਨਾਲ ਦੇਣਾ ਭਾਈ, ਹਿਸਾਬ ਨਾਲ ਦੇਣਾ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਾਕੀ ਵੀਰਾਂ ਦਾ ਧੰਨਵਾਦ ਆ, ਬਹੁਤ ਬਹੁਤ ਪਿਆਰ ਮਿਲਿਆ ਤੁਹਾਡੇ ਚੈਨਲ ਤੋਂ ਜੀ।
ਹਾਂਜੀ।
ਤੇ ਬਾਕੀ ਸਲਾਹਾਂ ਵਾਲੇ ਵੀ ਹੁਣ ਮੇਰੇ ਬੜੇ ਦੂਰ ਰਹਿਣ ਥੋੜੇ ਜਿਹੇ।
ਅੱਛਾ।
ਤੇ ਬਾਕੀ ਵੀਰ ਨਾ ਕਰ ਦਿੰਦੇ ਆ ਵੀ ਵੀਰ ਅਸੀਂ ਫਿਰੋਜ਼ਪੁਰ ਤੋਂ ਬੋਲਣਾ ਹੈ, ਜੀਰੇ ਤੋਂ ਬੋਲਣਾ ਹੈ।
ਹਾਂਜੀ।
ਵੀਰ ਜੀ, ਚਲੋ ਆਪਾਂ ਐਡਰੈਸ ਦਿੱਤਾ ਹੁੰਦਾ, ਸਾਰਾ ਕੁਝ ਦਿੱਤਾ ਹੁੰਦਾ।
ਹਾਂਜੀ, ਹਾਂਜੀ।
ਗਾੜੀ ਵੀਡੀਓ 'ਚ।
ਹਾਂਜੀ।
ਤੇ ਮੇਰੇ ਵੀਰ ਵੇਖ ਕੇ ਫੋਨ ਕਰਿਆ ਕਰੋ।
ਠੀਕ ਹੈ।
ਫੋਨ ਕਰਨਗੇ ਵੀਰ 12-1 ਵਜੇ।
ਹਾਂਜੀ।
ਭਰਾ ਜੇ ਤੁਸੀਂ ਨਹੀਂ ਸੌਣਾ ਤਾਂ ਦਿਨ ਸੌਂ ਲੈਂਦਾ ਕਰੋ।
ਅੱਛਾ, ਰਾਤ ਨੂੰ ਹੀ।
ਰਾਤ ਨੂੰ ਕਰ ਦਿੰਦੇ ਆ। ਅੱਛਾ। ਅੱਜ ਭਾਈ 3:30 ਵਜੇ ਵੀਰ ਫੋਨ ਕਰਨ ਡਿਆ।
ਅੱਛਾ।
ਭਾਜੀ ਕੋਈ ਗਾਂ ਹੈਗੀ ਆ?
ਅੱਛਾ।
ਮੈਂ ਭਰਾਵਾ ਗਾਵਾਂ ਕੋਈ ਨਹੀਂ, ਦੇਰ ਸਿਰੇ ਚੋਣੀਆਂ, ਹੁਣ ਤੂੜੀ ਰਾਤ ਚੋਣ ਆਉਣ ਲੱਗਾ ਵਾਂ।
ਠੀਕ ਹੈ।
ਬਾਕੀ ਚਲੋ ਚੱਲਦਾ ਰਹਿੰਦਾ ਇਦਾਂ ਕਰ, ਗੁੱਸਾ ਨਹੀਂ ਕੋਈ ਆਪਾਂ ਕਰਦੇ ਕਿਸੇ ਵੀਰ ਦਾ।
ਹਾਂਜੀ।
ਬਾਕੀ ਚਲੋ ਜਿੱਦਾਂ ਵੀ ਕਿਸੇ ਨੂੰ ਚੰਗਾ ਲੱਗਦਾ ਉਦਾਂ ਕਰੋ।
ਠੀਕ ਹੈ ਜੀ।
ਮੇਰੇ ਭਰਾ ਸਲਾਹਾਂ ਕਰਕੇ ਫੋਨ ਕਰਿਆ ਕਰੋ ਘਰੇ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਮਰਜ਼ੀ ਨਾਲ ਵੇਖ ਚਾਖ ਕੇ
ਆਪਣੀ ਭਾਈ ਕਿੱਲੇ ਦੀ ਤਸੱਲੀ ਇੱਥੇ। ਕਿਸੇ ਵੀ ਡੰਗਰ ਦੀ ਨਾ ਕਿੱਲੇ ਦੀ ਤਸੱਲੀ ਇੱਥੇ।
ਇੱਥੇ ਘਰ ਦੀ ਠੀਕ ਹੈ ਜੀ।
ਕਿਸੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਹੈਗੀ। ਠੀਕ ਹੈ ਜੀ।
ਠੀਕ ਹੈ।
ਕੋਈ ਵੀ ਲੱਤ ਛੜੀ ਮਾਰੇ, ਇੱਥੇ ਛੱਡ ਜਾਓ।
ਠੀਕ ਹੈ ਜੀ।
ਸਾਈ ਪਾਓ, ਚੋ ਗਿਆ ਇਹਨਾਂ ਨੇ ਚੋ ਆਣ ਕੇ।
ਹਾਂਜੀ, ਪਾਸ ਆ।
ਪਾਸ ਹੋਊਗੀ ਜਾਓ, ਨਹੀਂ ਮੇਰੇ ਘਰੇ ਬੱਝੀ।
ਲੈ ਜਾਓ, ਨਹੀਂ ਤੇ ਸਾਈ ਵਾਪਸ ਲੈ ਜਾਓ।
ਕੋਈ ਸਾਈ ਵਾਪਸ ਮਿਲੂਗੀ, ਇਹੋ ਜਿਹਾ ਨਹੀਂ ਹੋਊਗਾ ਸਾਈ ਨਹੀਂ ਵਾਪਸ ਮਿਲੂਗੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।